ਹੁਣ ਆਪਣੀ ਮੀਟਿੰਗ ਹੋਈ ਆ ਮੁੱਖ ਮੰਤਰੀ ਦੇ OSD ਤੇ ਉਹਨਾਂ ਦੀ ਮਾਤਾ ਜੀ, ਪਲੱਸ ਜਿਹੜੇ ਕੁਲਵੰਤ ਸਿੰਘ ਬਾਜੀਗਰ MLA ਸ਼ੁਤਰਾਣੇ ਤੋਂ, ਉਹਨਾਂ ਨੇ ਆਪਾਂ ਨੂੰ ਮੀਟਿੰਗ ਦਿੱਤੀ ਆ ਮੁੱਖ ਮੰਤਰੀ ਨਾਲ। ਪੈਨਲ ਮੀਟਿੰਗ ਜਿਹੜੀ ਆ 19 ਜੁਲਾਈ ਨੂੰ ਹੋਊਗੀ ਆਪਣੀ। 19 ਜੁਲਾਈ ਨੂੰ ਮੁੱਖ ਮੰਤਰੀ ਨਾਲ ਚੰਡੀਗੜ੍ਹ ਜਿਹੜੀ ਆ ਆਪਣੀ ਮੀਟਿੰਗ ਹੋਊਗੀ 19 ਜੁਲਾਈ ਦੀ, ਤੇ ਉਹਦੇ 'ਚ ਜੋ ਵੀ ਮੀਟਿੰਗ ਤੋਂ ਬਾਅਦ ਆਪਣੀ ਅਗਲੀ ਰਣਨੀਤੀ ਹੋਊਗੀ, ਉਹ ਪੈਨਲ ਮੀਟਿੰਗ ਹੋਊਗੀ ਜੀ। ਸਾਰੇ ਫਾਈਨਾਂਸ ਸੈਕਟਰੀ ਵਗੈਰਾ ਤੇ ਚੀਫ ਸੈਕਟਰੀ ਵਗੈਰਾ ਸਾਰੇ ਅਫਸਰ ਵੀ ਬੈਠਣਗੇ। ਜੋ ਵੀ ਆਪਣੀ ਮੰਗ ਆ, ਉਹ ਉਸ ਮੀਟਿੰਗ ਦੇ ਵਿੱਚ ਸਾਰੀ ਆਪਾਂ ਉਹਨਾਂ ਸਾਹਮਣੇ ਰੱਖਾਂਗੇ। ਕਿਹੋ ਜਿਹਾ ਰਿਸਪੌਂਸ ਆਉਂਦਾ, ਤੁਹਾਨੂੰ ਦੱਸਿਆ ਜਾਊਗਾ। ਉਸ ਤੋਂ ਬਾਅਦ ਜੋ ਅਗਲੀ ਰਣਨੀਤੀ ਹੋਊਗੀ ਆਪਣੀ, ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ, ਜਿਹੜਾ ਤੁਸੀਂ ਸਵੇਰ ਤੋਂ ਲੈ ਕੇ ਇੰਨਾ ਲੰਮਾ ਸਮਾਂ, ਮੰਨ ਲਓ 8-10 ਘੰਟੇ ਮੰਨ ਕੇ ਚੱਲੀਏ ਆਪਾਂ ਹੋ ਗਏ ਹੋਣੇ ਆ, ਤੁਸੀਂ ਬੈਠੇ ਇੱਥੇ ਇੰਨੀ ਗਰਮੀ 'ਚ, ਤੇ ਇਹ ਤੁਹਾਡੇ ਸਾਰਿਆਂ ਦੇ ਸਿਰੜ ਸਦਕਾ, ਤੁਹਾਡੀ ਸਾਰਿਆਂ ਦੀ ਮਿਹਨਤ ਸਦਕਾ ਹੀ ਇਹ ਸੰਭਵ ਹੋ ਸਕਿਆ। ਜੇਕਰ ਆਪਣਾ ਮੀਟਿੰਗ ਦੇ ਵਿੱਚ ਠੋਸ ਹੱਲ ਨਹੀਂ ਹੁੰਦਾ ਤਾਂ ਚਾਰ ਜਿਮਨੀ ਚੋਣਾਂ ਪੰਜਾਬ ਦੀਆਂ ਹੋਰ ਹੋਣ ਜਾ ਰਹੀਆਂ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ। ਅਸੀਂ ਤਾਂ ਇਹਨਾਂ ਨੂੰ ਪਤਾ ਨਹੀਂ ਯਾਦ ਆ, ਅਸੀਂ ਤਾਂ ਉਂਗਲਾਂ ਤੇ ਰੱਟੀ ਫਿਰਦੇ ਵੀ ਕਿੱਥੇ ਕਿੱਥੇ ਹੋਣ ਵਾਲੀਆਂ। ਤੇ ਉਹਨਾਂ ਜਿਮਨੀ ਚੋਣਾਂ 'ਚ ਵੀ ਆਪਾਂ ਡਟ ਕੇ ਵਿਰੋਧ ਕਰਾਂਗੇ। ਜੇ ਹੱਲ ਕਰ ਦੇਣਗੇ ਤਾਂ ਚੰਗਾ ਹੋਊਗਾ, ਨਹੀਂ ਆਪਾਂ ਉਹਨਾਂ ਜਿਮਨੀ ਚੋਣਾਂ 'ਚ ਵੀ ਸਰਕਾਰ ਦਾ ਡਟਵਾਂ ਵਿਰੋਧ ਕਰਾਂਗੇ। ਨਤੀਜਾ ਇਹਨਾਂ ਨੇ ਵੇਖ ਲਿਆ ਤੇ ਸ਼ਾਇਦ ਆਹ ਨਤੀਜਾ ਵੀ ਆਪਣੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਆ ਜਾਣਾ। ਤੇ ਇਹੀ ਤੁਹਾਨੂੰ ਬੇਨਤੀ ਆ ਕਿ ਅਗਲੀ ਵਾਰ ਆਪਦੇ ਨਾਲ ਡਟ ਕੇ ਸਾਰੇ ਸਾਥੀਆਂ ਨੇ ਆਉਣਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਆਰਾਮ ਨਾਲ ਜਾਇਓ ਆਪਦਾ। ਜਿਹੜੇ ਬੱਸਾਂ ਤੇ ਆਏ ਆ, ਬੱਸਾਂ ਵਾਲੇ ਇੱਥੇ ਹੀ ਰੁਕ ਜਾਓ, ਆਪਾਂ ਬੱਸ ਇੱਥੇ ਹੀ ਬੱਸਾਂ ਦੋਵੇਂ ਇੱਕ ਮੰਗਾ ਲੈਂਦੇ ਆ ਤੇ ਇੱਥੋਂ ਹੀ ਚੜ੍ਹ ਜਾਓ ਤੁਸੀਂ।